तुम लोगों का इलाज ही यही है।
ਇੱਕ ਸਤਾਰਾਂ ਅਠਾਰਾਂ ਸਾਲ ਦੀ ਸਾਧਣੀ, ਮੈਨੂੰ ਲੱਗਦਾ ਹੈ ਵੀ ਨਾਬਾਲਗ ਉਹ, ਪਰ ਕੋਈ ਦੋ ਕੌੜੀ ਦਾ ਕੁੱਤਾ ਇਹੋ ਜਿਹਾ ਸਾਧ ਜਾਂ ਸਾਧਣੀ ਆ ਕੇ ਯਾਰ ਸਾਨੂੰ ਗਾਲਾਂ ਕੱਢ ਜਾਵੇ ਤੇ ਸਾਨੂੰ ਇਹ ਕਹਿ ਜਾਵੇ ਕਿ ਇਹ ਤਾਂ ਗੱਦਾਰ ਨੇ ਜੀ। ਆ ਬੱਬੂ ਡੱਬੂ, ਇਹ ਪਤਾ ਨਹੀਂ ਕੌਣ ਹੈ, ਕਹਿੰਦੀ ਬੱਬੂ ਡੱਬੂ ਕੋ ਮੈਂ ਤਾਂ ਜਾਣਤੀ ਨਹੀਂ, ਕਭੀ ਕਭੀ ਦੇਖਤੀ ਹੂੰ ਸੋਸ਼ਲ ਮੀਡੀਆ 'ਤੇ। ਸਾਰੇ ਸਿੰਗਰਾਂ ਨੂੰ ਇਹਨਾਂ ਨੇ ਜੀ ਗਾਲਾਂ ਕੱਢੀਆਂ। ਇਹ ਕਹਿੰਦੀ ਆ sidhu Moosewala, ਇਹਦਾ ਕੀ ਰੌਲਾ ਪਾਇਆ, ਇਹ ਕੋਈ ਰੱਬ ਸੀ ਜਾਂ ਫਲਾਣਾ ਸੀ? ਪਰ ਉਹ ਉਹ ਲੈਵਲ ਤੇ ਨਹੀਂ ਕਹਿ ਰਹੀ, ਉਹ ਤਾਂ ਸਿਰਫ ਸਾਡੀ ਪੱਗ ਤੇ। ਹੁਣ ਅੱਗੇ ਮੈਂ ਜਿਹੜਾ ਵੀਡੀਓ ਕਲਿੱਪ ਤੁਹਾਨੂੰ ਦਿਖਾਉਣ ਜਾ ਰਿਹਾ, ਇਹ ਕੋਈ ਆਮ ਵੀਡੀਓ ਕਲਿੱਪ ਨਹੀਂ ਹੈਗਾ। ਪੰਜਾਬੀਓ, ਜੇ ਆਪਾਂ ਇੱਕ ਘਰ ਦੇ ਵਿੱਚ ਦੋ ਭਰਾ ਰਹਿੰਦੇ ਆ, ਦੋਨਾਂ ਦੇ ਵਿੱਚ ਲੜਾਈ ਹੋ ਜਾਂਦੀ ਆ, ਮਨਮੁਟਾਵ ਹੋ ਜਾਂਦੇ ਨੇ, ਅਸੀਂ ਇੱਕ ਦੂਜੇ ਨਾਲ ਬੋਲਦੇ ਨਹੀਂ ਹੁੰਦੇ, ਠੀਕ ਹੈ? ਪਰ ਜੇ ਕਿਸੇ ਦੂਸਰੇ ਭਰਾ ਨੂੰ ਕੋਈ ਤੁਹਾਡੇ ਪਿੰਡ ਮੁਹੱਲੇ ਜਾਂ ਬਾਹਰਲਾ ਬੰਦਾ ਤੁਹਾਡੀਆਂ ਅੱਖਾਂ ਦੇ ਸਾਹਮਣੇ ਕੁੱਟਣ ਲੱਗ ਜਾਵੇ ਜਾਂ ਮਾਵਾਂ ਭੈਣਾਂ ਦੀਆਂ ਗੰਦੀਆਂ ਗਾਲਾਂ ਕੱਢੇ, ਫਿਰ ਕੀ ਤੁਸੀਂ ਆਪਣੇ ਭਰਾ ਦੇ ਹੱਕ 'ਚ ਖੜੋਗੇ ਨਹੀਂ? ਜਾਂ ਫਿਰ ਇਹ ਸੋਚੋਗੇ ਕਿ ਅਸੀਂ ਤਾਂ ਅੱਜ ਸਵੇਰੇ ਹੀ ਲੜ ਕੇ ਹਟੇ ਹਾਂ, ਜੋ ਮਰਜ਼ੀ ਇਹਨੂੰ ਕੁੱਟੀ ਜਾਵੇ, ਜੋ ਮਰਜ਼ੀ ਗਾਲਾਂ ਕੱਢੀ ਜਾਵੇ, ਮੈਂ ਕੀ ਲੈਣਾ? ਇਦਾਂ ਮੈਨੂੰ ਲੱਗਦਾ ਹੁੰਦਾ ਨਹੀਂ। ਇਹ ਗੱਲ ਮੈਂ ਤੁਹਾਨੂੰ ਕਿਉਂ ਕਹਿਣਾ, ਇਹ ਤੁਹਾਨੂੰ ਹੁਣ ਅੱਗੇ ਜਾ ਕੇ ਪਤਾ ਲੱਗੂਗੀ। ਤੇ ਗੱਲ ਹੁਣ ਇਹ ਆ, ਕਹਿੰਦੀ ਕੁੱਤਾ ਪਾਲ ਲਓ, ਬਿੱਲੀ ਪਾਲ ਲਓ, ਪਰ ਇਹ ਮਨ 'ਚ ਵਹਿਮ ਕਦੇ ਨਾ ਪਾਲਿਓ ਕਿ ਪੰਜਾਬੀ ਸਿੰਗਰ ਤੇ ਪੰਜਾਬੀ ਲੋਕ ਕਦੇ ਵੀ ਦੇਸ਼ ਭਗਤ ਹੋ ਸਕਦੇ ਨੇ। ਇਹਨਾਂ ਨੂੰ ਕਿਹੜਾ ਇਹੋ ਜਿਹਾ ਕੀੜਾ ਕੱਟ ਗਿਆ ਕਿ ਇਹ ਨਿੱਤ ਨਵੀਂ ਕੋਈ ਦੇਸ਼ ਨਾਲ ਗੱਦਾਰੀ ਦੀ ਸਕੀਮ ਘੜਦੇ ਹੀ ਰਹਿੰਦੇ ਨੇ। ਇੱਕ ਸਤਾਰਾਂ ਅਠਾਰਾਂ ਸਾਲ ਦੀ ਸਾਧਣੀ, ਮੈਨੂੰ ਲੱਗਦਾ ਹੈ ਵੀ ਨਾਬਾਲਗ ਉਹ, ਉਹਨੂੰ ਹਲੇ ਚੰਗੀ ਤਰ੍ਹਾਂ ਉਹ ਵੀ ਨਹੀਂ ਆਉਂਦਾ ਹੋਣਾ, ਪਰ ਉਹ ਸਾਨੂੰ ਸਰਟੀਫਿਕੇਟ ਦਿੰਦੀ ਆ ਕਿ ਤੁਸੀਂ ਗੱਦਾਰ ਹੋ ਜੀ। ਉਹਦੇ ਮੂੰਹੋਂ ਹੀ ਸੁਣ ਲਿਓ। ਹੁਣ ਮੈਂ ਜਿਹੜੀ ਦੋ ਭਾਈਆਂ ਦੀ ਗੱਲ ਕੀਤੀ ਸੀ ਯਾਰ, ਦੋ ਭਰਾ ਨਾ, Babbu maan ਤੇ sidhu Moosewala, ਉਹ ਯਾਰ ਠੀਕ ਹੈ, ਸਾਡੀ ਦੋ ਭਰਾਵਾਂ ਦੀ ਆਪਸੀ ਘਰ ਦੇ ਵਿੱਚ ਕੋਈ ਮਨਮੁਟਾਵ ਹੋਣਗੇ, ਸ਼ਾਇਦ ਉਹਨਾਂ ਦੇ ਤਾਂ ਹੈ ਨਹੀਂ, ਉਹਨਾਂ ਨੂੰ ਚਾਹੁਣ ਵਾਲਿਆਂ ਦੀ ਨੇ, ਜਿਵੇਂ ਮਰਜ਼ੀ ਲਾ ਲਓ, ਅਸੀਂ ਆਪਦੇ ਘਰ 'ਚ ਸੁਲਝ ਲਾਂਗੇ। ਪਰ ਕੋਈ ਦੋ ਕੌੜੀ ਦਾ ਕੁੱਤਾ ਇਹੋ ਜਿਹਾ ਸਾਧ ਜਾਂ ਸਾਧਣੀ ਆ ਕੇ ਯਾਰ ਸਾਨੂੰ ਗਾਲਾਂ ਕੱਢ ਜਾਵੇ ਤੇ ਸਾਨੂੰ ਇਹ ਕਹਿ ਜਾਵੇ ਕਿ ਇਹ ਤਾਂ ਗੱਦਾਰ ਨੇ ਜੀ, ਪੰਜਾਬੀ ਕਦੇ ਦੇਸ਼ ਦੇ ਨਾਲ ਵਫਾ ਜਾਂ ਇਮਾਨਦਾਰੀ ਨਾਲ ਰਹਿ ਹੀ ਨਹੀਂ ਸਕਦੇ, ਇਹਨਾਂ ਤੋਂ ਵੱਡਾ ਗੱਦਾਰ ਕੋਈ ਨਹੀਂ। ਇਹ ਨਹੀਂ ਅਸੀਂ ਕਹਾਉਂਦੇ। ਇਹੋ ਜਿਹੇ ਜਦੋਂ ਕੋਈ ਬਾਹਰਲਾ ਆ ਕੇ ਹਮਲਾ ਕਰਦਾ ਨਾ ਸਾਡੀ ਕੌਮ ਪੰਜਾਬੀ ਪੰਜਾਬੀਅਤ ਤੇ, ਤਾਂ ਆਪਸੀ ਮਨਮੁਟਾਵ ਭੁਲਾ ਕੇ ਉੱਥੇ ਇੱਕ ਹੋ ਜਾਇਆ ਕਰੋ। ਜਦੋਂ ਸਾਡੀ ਆਪਣੀ ਗੱਲ ਹੋਊਗੀ, ਅਸੀਂ ਕੋਈ ਗੱਲ ਨਹੀਂ, ਅਸੀਂ ਵੀ ਆਪਦੇ ਭਰਾਵਾਂ ਨੂੰ ਮਨਾ ਲਾਂਗੇ, ਜੇ ਨਹੀਂ ਵੀ ਮੰਨਣਗੇ ਤਾਂ ਵੀ ਕੋਈ ਗੱਲ ਨਹੀਂ, ਰਹਿਣਗੇ ਤਾਂ ਸਾਡੇ ਹੀ, ਬਗਾਨੇ ਤਾਂ ਨਹੀਂ। ਮੈਂ ਫੇਰ ਕਹਿਣਾ ਵੀ ਰਲ ਕੇ ਰਹਿਣਾ ਸਿੱਖ ਲਓ, ਕੁਝ ਨਹੀਂ ਰੱਖਿਆ ਯਾਰ। ਨਾ ਸਿੱਧੂ ਮਾੜਾ ਸੀ, ਨਾ ਬੱਬੂ ਮਾੜਾ, ਦੋਨੇ ਹੀ ਪੰਜਾਬੀ ਨੇ, ਦੋਨੇ ਹੀ ਸਾਡੇ ਭਰਾ ਨੇ ਤੇ ਦੋਨਾਂ ਨੂੰ ਚਾਹੁਣ ਵਾਲੇ ਵੀ ਅਸੀਂ ਇੱਕ ਦੂਜੇ ਦੇ ਭਰਾ ਹੀ ਆ। ਤੁਸੀਂ ਸਾਰੇ ਸਾਰੇ ਜਾਣੇ ਸੋਚ ਲੈਣ ਕਿ ਅਸੀਂ ਇੱਕ ਦੂਜੇ ਸਿੰਗਰ ਨੂੰ ਗਾਲ ਨਹੀਂ ਕੱਢਣੀ ਕਮੈਂਟਾਂ 'ਚ, ਆਪਦੇ ਆਪ ਹੀ ਇਹ ਗੰਦ ਖਤਮ ਹੋ ਜਾਊਗਾ। ਤੁਸੀਂ ਆਹ ਵੀਡੀਓ ਦੇਖੋ, ਇਹ ਸਾਧਣੀ ਚਾਂਵਲੀ ਹੋਈ ਆ। ਅੱਛਾ, ਜੇ ਇਹਨੂੰ ਕੋਈ ਕਿਤੇ ਨਾ ਕਿਤੇ ਇਹਦਾ ਪਤਾ ਲੱਗੇ ਖੁਰਾ ਖੋਜ, ਉਹ ਜ਼ਰੂਰ ਦੱਸ ਦਿਓ। ਆ ਇਹਦੀ ਗੱਲ ਸੁਣੋ, ਫਿਰ ਤੁਹਾਨੂੰ ਜਾਂਦਾ ਜਾਂਦਾ ਇੱਕ ਲਾਸਟ ਗੱਲ ਹੋਰ ਦੱਸ ਕੇ ਜਾਊਂਗਾ।
भाई, कुत्ता पाल लो, बिल्ली पाल लो, पर कभी ये गलतफहमी मत पालना कि ये दो कौड़ी के बॉलीवुड वाले और ये पंजाबी सिंगर कभी देशभक्त हो सकते हैं। मुझे ये नहीं समझ आता कि इनके अंदर ऐसा कौन सा कीड़ा हर दिन काटता है जो नई नई वैरायटी की इनके अंदर गद्दारी, ताकि कोई भी अगला हिम्मत ना करे। ये गुब्बत तो है नहीं, अब जेल में बैठा बैठा आदमी कोई इनको ठुकवा देगा, फिर ये कहेंगे भाई भारत में तो पंजाबी सिंगर सेफ ही नहीं है, हमारे साथ ये हो रहा, हमारे साथ वो हो रहा, लोकतंत्र की हत्या हो रही है। तो तुम लोगों का इलाज ही यही है।
ਸੁਣ ਲਈ ਇਹਦੀ ਬਕਵਾਸ।
ਇਹ ਵੀਡੀਓ ਮੈਂ ਹਲੇ ਵਿੱਚੋਂ ਕੱਟਤੀ ਅੱਧੀ ਹੈ ਨਾ, ਤੁਹਾਨੂੰ ਸਿਰਫ ਜਿੰਨੀ ਗੱਲ ਬੋਲੀ ਉਹਨੀ ਦੱਸਣ ਲਈ। ਹੋਰ ਇਹਨੇ ਕੀ ਬਕਵਾਸ ਕੀਤਾ ਬਾਅਦ ਚ, ਉਹ ਤੁਹਾਨੂੰ ਮੈਂ ਸੌਖੀ ਭਾਸ਼ਾ 'ਚ ਦੱਸ ਦਿੰਨਾ। ਇਹ ਕਹਿੰਦੀ ਆ sidhu Moosewala, ਇਹਦਾ ਕੀ ਰੌਲਾ ਪਾਇਆ, ਇਹ ਕੋਈ ਰੱਬ ਸੀ ਜਾਂ ਫਲਾਣਾ ਸੀ? ਉਹ ਤਾਂ ਚੱਲ ਸਾਡੇ ਆਪਦੇ ਪੰਜਾਬੀ ਵੀ ਕਹੀ ਜਾਂਦੇ ਨੇ, ਪਰ ਉਹ ਉਹ ਲੈਵਲ ਤੇ ਨਹੀਂ ਕਹਿ ਰਹੀ। ਉਹ ਤਾਂ ਸਿਰਫ ਸਾਡੀ ਪੱਗ ਤੇ ਸਾਡੀ ਪੰਜਾਬੀਅਤ ਨਾਲ ਸਿਰਫ ਨਫ਼ਰਤ ਹੀ ਦਿਖਾ ਰਹੀ ਆ। ਤੇ ਆ ਬੱਬੂ ਡੱਬੂ ਇਹ ਪਤਾ ਨਹੀਂ ਕੌਣ ਹੈ, ਕਹਿੰਦੀ ਬੱਬੂ ਡੱਬੂ ਕੋ ਮੈਂ ਤਾਂ ਜਾਣਤੀ ਨਹੀਂ, ਕਭੀ ਕਭੀ ਦੇਖਤੀ ਹੂੰ ਸੋਸ਼ਲ ਮੀਡੀਆ ਪੇ। ਔਰ ਦਿਲਜੀਤ ਨੂੰ, ਸਾਰੇ ਸਿੰਗਰਾਂ ਨੂੰ ਇਹਨਾਂ ਨੇ ਜੀ ਗਾਲਾਂ ਕੱਢੀਆਂ ਤੇ ਹੋਰ ਕੀ ਕਿਹਾ ਤੁਸੀਂ ਸੁਣੀ ਲਿਆ। ਮੈਂ ਜਾਣਬੁੱਝ ਕੇ ਵੀਡੀਓ ਕੱਟਤੀ, ਮੈਂ ਕਿਹਾ ਯਾਰ ਅਸੀਂ ਆਪਦੇ ਆਪ ਹੀ ਨਾ ਸਾਡੇ ਪੰਜਾਬ ਦੀ ਹੋਰ ਬੇਇੱਜ਼ਤੀ ਹੁੰਦੀ ਜਿਹੜੀ ਇਹ ਬੋਲਦੀ ਆ ਬਕਵਾਸ, ਅਸੀਂ ਤਾਂ ਵਾਇਰਲ ਆਪ ਕਰ ਨਹੀਂ ਸਕਦੇ, ਤੁਹਾਨੂੰ ਮੈਂ ਹੀ ਦੱਸ ਦੇਣਾ ਹਨਾ। ਕਿ ਵਿਚਾਰ ਆਪਦੇ ਜ਼ਰੂਰ ਦੇ ਕੇ ਜਾਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।